ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ। ਸੁੱਖ ਕੌਮ ਦੀ ਬਣਾ ਕੇ ਤੇਰੇ ਵਾਂਗੂ, ਸੁੱਖ ਕੌਮ ਦੀ ਬਣਾ ਕੇ ਤੇਰੇ ਵਾਂਗੂ, ਉਜੜਿਆ ਆਪ ਨਾ ਕੋਈ। ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ। ਜਦ ਫਤਿਹ ਸਿੰਘ ਨੂੰ ਖਿਡਾਉਣਾ ਚਾਹੁੰਦੇ ਹੋਣਗੇ, ਬਾਂਹ ਦੇ ਉੱਤੇ ਆਪਣੀ ਸਵਾਉਣਾ ਚਾਹੁੰਦੇ ਹੋਣਗੇ, ਬਾਂਹ ਦੇ ਉੱਤੇ ਆਪਣੀ ਸਵਾਉਣਾ ਚਾਹੁੰਦੇ ਹੋਣਗੇ। ਨੀਹਾਂ ਖਾ ਗਈਆਂ ਜਿਗਰ ਦੇ ਟੋਟੇ, ਨੀਹਾਂ ਖਾ ਗਈਆਂ ਜਿਗਰ ਦੇ ਟੋਟੇ, ਤਾਂ ਵੀ ਤੇਰੀ ਅੱਖ ਨਾ ਰੋਈ। ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ। ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ। ਕੌਣ ਚਾਹੁੰਦਾ ਮੰਨਣਾ ਨੀ ਪੁੱਤਰਾਂ ਦੇ ਸਰ ਨੂੰ, ਸੱਚ ਦੱਸਿਓ ਕਿੰਨਾ ਕੁ ਯਾਦ ਕੀਤਾ ਜੋਰਾਵਰ ਨੂੰ, ਸੱਚ ਦੱਸਿਓ ਕਿੰਨਾ ਕੁ ਯਾਦ ਕੀਤਾ ਜੋਰਾਵਰ ਨੂੰ। ਤੇਰੀ ਪਾਤਸ਼ਾਹ ਵੱਡੀ ਏ ਕੁਰਬਾਨੀ, ਤੇਰੀ ਪਾਤਸ਼ਾਹ ਵੱਡੀ ਏ ਕੁਰਬਾਨੀ, ਸਕਦਾ ਵੀ ਆਖ ਨਾ ਕੋਈ। ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ। ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ। ਚੁੱਭਿਆ ਨੀ ਕੰਡਾ ਜਾਂਦਾ ਜਰਿਆ ਔਲਾਦ ਨੂੰ, ਕਿਹੜੀ ਹਾਲ ਸੁਣੀ ਹੋਣੀ ਨੇ ਜੀ ਵੱਜਦੀ ਜੁਝਾਰ ਨੂੰ, ਕਿਹੜੇ ਹਾਲ ਸੁਣੀ ਹੋਣੀ ਨੇ ਜੀ ਵੱਜਦੀ ਜੁਝਾਰ ਨੂੰ। ਪੁੱਤ ਡਿੱਗਦੇ ਨੂੰ ਵੇਖ ਕੇ ਜੈਕਾਰੇ, ਪੁੱਤ ਡਿੱਗਦੇ ਨੂੰ ਵੇਖ ਕੇ ਜੈਕਾਰੇ, ਸਕਦਾ ਅਲਾਪ ਨਾ ਕੋਈ। ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ। ਬਣ ਗਏ ਨੇ ਲਾਸ਼ਾਂ ਦੋਵੇਂ, ਹੋਏ ਠੰਡੇ ਸੀਤ ਨੇ। ਆਖਦੇ ਪਾਇਓ ਨਾ ਕੋਈ ਕਫਨ ਅਜੀਤ ਦੇ, ਆਖਦੇ ਪਾਇਓ ਨਾ ਕੋਈ ਕਫਨ ਅਜੀਤ ਦੇ। ਪੁੱਤ ਤੋਰਨੇ ਸਾਵੇਂ ਹੀ ਨਿਰਵੈਰ, ਪੁੱਤ ਤੋਰਨੇ ਸਾਵੇਂ ਹੀ ਨਿਰਵੈਰ, ਜੀ ਐਸਾ ਸੰਤਾਪ ਨਾ ਕੋਈ। ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ। ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ। ਸੁਖ ਕੌਮ ਦੀ ਬਣਾ ਕੇ ਤੇਰੇ ਵਾਂਗੂ, ਉਜੜਦਾ ਆਪ ਨਾ ਕੋਈ। ਸੁਖ ਕੌਮ ਦੀ ਬਣਾ ਕੇ ਤੇਰੇ ਵਾਂਗੂ, ਉਜੜਦਾ ਆਪ ਨਾ ਕੋਈ।